ਪਰ ਯਾਰ ਇਹ ਜਿਹੜਾ ਵਿੰਗਾ ਵੜਿੰਗ ਹੈ, ਇਹ ਬਦਤਮੀਜ਼ੀ ਦੇ ਹੀ ਲਾਇਕ ਹੈ। ਤਮੀਜ਼ਦਾਰ ਲਫ਼ਜ਼ ਇਹਦੇ ਵਾਸਤੇ ਵਰਤ ਹੀ ਨਹੀਂ ਸਕਦੇ। ਆਹ ਵਿੰਗਾ ਵੜਿੰਗ ਤੁਹਾਡਾ ਵਾਲ ਨਹੀਂ ਵਿੰਗਾ ਕਰ ਸਕਦਾ। ਗਿੱਦੜਬਾਹੇ ਦਾ ਗਿੱਦੜ, ਇੰਨਾ ਗੰਦਾ ਕਾਲਾ ਦਿਲ ਇਸ ਬੰਦੇ ਦਾ। ਮੈਂ ਪੂਰੀ ਹਿੰਦੁਸਤਾਨ ਦੀ ਰਾਜਨੀਤੀ 'ਚ ਐਡਾ ਮਾੜਾ ਬੰਦਾ ਨਹੀਂ ਵੇਖਿਆ ਰਾਜੇ ਵੜਿੰਗ ਜਿੱਡਾ। ਮੈਂ ਜੇ ਰਾਜੇ ਵੜਿੰਗ ਦੀਆਂ ਗੱਲਾਂ ਕਰਨ ਲੱਗ ਗਿਆ, ਹਜੇ ਤਾਂ ਮੈਂ ਬੋਲਿਆ ਕੁਛ ਨਹੀਂ, ਮੈਂ ਜੇ ਇਹਦੀਆਂ ਅੰਦਰਲੀਆਂ ਗੱਲਾਂ ਤੁਹਾਨੂੰ ਦੱਸਣ ਲੱਗ ਗਿਆ ਨਾ, ਮੂੰਹ ਲੁਕਾਉਣ ਨੂੰ ਥਾਂ ਨਹੀਂ ਇਹਨੂੰ ਲੱਭਣੀ। ਕਾਲਾ ਦਿਲ ਹੈ ਇਹਦਾ, ਕਾਲਾ ਦਿਲ, ਕੋਈ ਦੀਨ ਮਾਨ ਨਹੀਂ, ਕਿਸੇ ਦਾ ਸਖਾ ਨਹੀਂ। ਤੇ ਇੰਨੀ ਗੰਦੀ ਭਾਸ਼ਾ, ਇੰਨੇ ਗੰਦੇ ਲਫ਼ਜ਼, ਇੰਨਾ ਹੰਕਾਰਿਆ, ਆਕੜ ਵਾਲਾ ਮੱਛਰਿਆ ਹੋਇਆ ਬੰਦਾ। ਐਮਸੀ ਇਲੈਕਸ਼ਨਾਂ ਜਦੋਂ ਡਿੰਪੀ ਢਿੱਲੋਂ ਹੋਰੀਂ ਇਹਨੂੰ ਭਜਾਈ ਫਿਰਦੇ ਸੀ, ਚੂਚਿਆਂ ਵਾਂਗੂ ਮਨਪ੍ਰੀਤ ਬਾਦਲ ਜੀ ਦੀ ਗੱਡੀ 'ਚ ਬੈਠ ਕੇ ਆਇਆ, ਗੱਡੀਆਂ ਦੇ ਹੇਠਾਂ ਲੁਕਦਾ ਫਿਰਦਾ ਸੀ। ਇਹ ਗਰੀਬਾਂ ਤੇ ਰੋਹਬ ਮਾਰਦਾ, ਮਾੜੇ ਬੰਦੇ ਤੇ ਰੋਹਬ ਮਾਰਦਾ। ਮੇਰੇ ਵਰਗਾ ਤਗੜਾ ਟੱਕਰ ਜੇ ਤਾਂ ਮੋਖ ਵੀ ਬਹੁਤ ਛੇਤੀ ਮਾਰਦਾ ਰਾਜਾ ਵੜਿੰਗ। ਕੰਮ ਕਰਕੇ ਵਿਖਾਏ ਆ। ਤੇ ਇਹ ਤਾਂ ਯਾਰ ਪਰਿਵਾਰ 'ਚ ਫਰਕ ਪੈ ਗਿਆ। ਤੇ ਬੜਾ ਹੀ ਵੇਖੋ ਜੀ, ਮੈਂ ਆਮ ਤੌਰ ਤੇ ਸਿਆਸੀ ਦੁਸ਼ਮਣੀ 'ਚ ਕਦੀ ਬਦਤਮੀਜ਼ ਨਹੀਂ ਹੁੰਦਾ। ਦੇਖੋ, ਸਿਆਸੀ ਸੋਚ ਫਰਕ ਹੋ ਸਕਦੀ ਹੈ, ਤੁਹਾਡੀ ਸੋਚ ਹੋਰ ਹੋ ਸਕਦੀ ਹੈ, ਮੇਰੀ ਸੋਚ ਹੋਰ ਹੋ ਸਕਦੀ ਹੈ, ਪਰ ਬਦਤਮੀਜ਼ੀ ਨਹੀਂ ਕਰੀਦੀ ਹੁੰਦੀ। ਪਰ ਯਾਰ ਇਹ ਜਿਹੜਾ ਵਿੰਗਾ ਵੜਿੰਗ ਹੈ, ਇਹ ਬਦਤਮੀਜ਼ੀ ਦੇ ਹੀ ਲਾਇਕ ਹੈ। ਤਮੀਜ਼ਦਾਰ ਲਫ਼ਜ਼ ਇਹਦੇ ਵਾਸਤੇ ਵਰਤ ਹੀ ਨਹੀਂ ਸਕਦੇ। ਇੰਨਾ ਗੰਦਾ ਕਾਲਾ ਦਿਲ ਇਸ ਬੰਦੇ ਦਾ। ਮੈਂ ਪੂਰੀ ਹਿੰਦੁਸਤਾਨ ਦੀ ਰਾਜਨੀਤੀ 'ਚ ਐਡਾ ਮਾੜਾ ਬੰਦਾ ਨਹੀਂ ਵੇਖਿਆ ਰਾਜੇ ਵੜਿੰਗ ਜਿੱਡਾ। ਕਾਲਾ ਦਿਲ ਹੈ ਇਹਦਾ, ਕਾਲਾ ਦਿਲ, ਕੋਈ ਦੀਨ ਮਾਨ ਨਹੀਂ, ਕਿਸੇ ਦਾ ਸਖਾ ਨਹੀਂ। ਤੇ ਇੰਨੀ ਗੰਦੀ ਭਾਸ਼ਾ, ਇੰਨੇ ਗੰਦੇ ਲਫ਼ਜ਼, ਇੰਨਾ ਹੰਕਾਰਿਆ, ਆਕੜ ਵਾਲਾ ਮੱਛਰਿਆ ਹੋਇਆ ਬੰਦਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਕਦੀ ਵੇਖਿਆ। ਤੇ ਸਰਪੰਚ ਸਾਹਿਬ ਇੱਥੇ ਫਿਰ ਕੇ ਤੁਹਾਨੂੰ ਧਮਕਾਈ ਜਾਂਦਾ। ਲਿਖ ਕੇ ਲੈ ਲਓ ਮੈਥੋਂ, ਆਹ ਵਿੰਗਾ ਵੜਿੰਗ ਤੁਹਾਡਾ ਵਾਲ ਨਹੀਂ ਵਿੰਗਾ ਕਰ ਸਕਦਾ। ਗਿੱਦੜਬਾਹੇ ਦਾ ਗਿੱਦੜ। ਆ ਐਮਸੀ ਇਲੈਕਸ਼ਨਾਂ ਜਦੋਂ ਡਿੰਪੀ ਢਿੱਲੋਂ ਹੋਰੀਂ ਇਹਨੂੰ ਭਜਾਈ ਫਿਰਦੇ ਸੀ, ਚੂਚਿਆਂ ਵਾਂਗੂ ਮਨਪ੍ਰੀਤ ਬਾਦਲ ਜੀ ਦੀ ਗੱਡੀ 'ਚ ਬੈਠ ਕੇ ਆਇਆ, ਗੱਡੀਆਂ ਦੇ ਹੇਠਾਂ ਲੁਕਦਾ ਫਿਰਦਾ ਸੀ। ਇਹ ਗਰੀਬਾਂ ਤੇ ਰੋਹਬ ਮਾਰਦਾ, ਮਾੜੇ ਬੰਦੇ ਤੇ ਰੋਹਬ ਮਾਰਦਾ। ਮੇਰੇ ਵਰਗਾ ਤਗੜਾ ਟੱਕਰ ਜੇ ਤਾਂ ਮੋਖ ਵੀ ਬਹੁਤ ਛੇਤੀ ਮਾਰਦਾ ਰਾਜਾ ਵੜਿੰਗ। ਤੇ 13 ਤਰੀਕ ਨੂੰ ਤੁਹਾਨੂੰ ਇਹਦੀ ਬੂਥੀ ਨਹੀਂ ਇੱਥੇ ਟੱਕਰਨੀ। ਬਕਵਾਸ ਮਾਰਨ ਨੂੰ ਇਹਨੇ ਤਾਂ ਹੋਣਾ ਕੁਛ ਹੀ ਨਹੀਂ। ਰਾਜਾ ਵੜਿੰਗ ਲਫ਼ਜ਼ ਬੜੇ ਗੰਦੇ ਵਰਤਦਾ। ਆਮ ਤੌਰ ਤੇ ਅੱਜ ਇਹੋ ਜਿਹੀ ਜ਼ਬਾਨ 'ਚ ਮੈਂ ਤੁਹਾਡੇ ਨਾਲ ਹੁਣ ਗੱਲ ਕਰ ਰਿਹਾ ਨਾ, ਯਕੀਨ ਮੰਨੋ ਮੈਂ ਇਹੋ ਜਿਹੀ ਜ਼ਬਾਨ 'ਚ ਕਿਸੇ ਬਾਰੇ ਬੋਲਦਾ ਹੀ ਨਹੀਂ ਹੁੰਦਾ। ਮੇਰੀ ਤਾਂ ਵੇਖੋ ਟ੍ਰੇਨਿੰਗ ਸਰਦਾਰ ਬਾਦਲ ਤੇ ਸਰਦਾਰ ਮਨਪ੍ਰੀਤ ਬਾਦਲ ਨੇ ਕੀਤੀ ਹੈ ਕਿ ਤਮੀਜ਼ ਨਾਲ, ਆਜਜ਼ੀ ਨਾਲ ਤੇ ਸਾਦਗੀ ਨਾਲ ਬੋਲਣੀ ਹੈ।
ਪਰ ਯਾਰ ਰਾਜੇ ਵੜਿੰਗ ਨਾਲ ਕੋਈ ਬੰਦਾ ਤਮੀਜ਼ ਨਾਲ ਗੱਲ ਹੀ ਨਹੀਂ ਕਰ ਸਕਦਾ, ਤਮੀਜ਼ ਦੇ ਲਾਇਕ ਹੀ ਹੈ ਨਹੀਂ ਇਹ, ਤਮੀਜ਼ ਦੇ ਲਾਇਕ ਹੀ ਹੈ ਨਹੀਂ ਇਹ। ਸੋ ਜੀ 13 ਤਰੀਕ ਨੂੰ ਫੁੱਲ ਦੇ ਨਿਸ਼ਾਨ ਨੂੰ ਵੋਟ ਪਾ ਕੇ ਮਨਪ੍ਰੀਤ ਬਾਦਲ ਜੀ ਨੂੰ ਇੱਥੇ ਤਕੜਾ ਕਰੋ। ਜੇ ਗਰੀਬਾਂ ਦਾ ਭਲਾ ਕਿਸੇ ਨੇ ਕੀਤਾ ਤੇ ਕਰਨਾ ਮਨਪ੍ਰੀਤ ਬਾਦਲ ਜੀ ਤੇ ਬੀਜੇਪੀ ਦੀ ਸਾਰੀ ਟੀਮ, ਮੋਦੀ ਸਾਹਿਬ ਦੀ ਪਾਰਟੀ। ਜੇ ਕੋਈ ਗਰੀਬਾਂ ਦਾ ਫਾਇਦਾ ਕਰ ਸਕਦਾ, ਉਹ ਮੋਦੀ ਜੀ ਦੀ ਪਾਰਟੀ ਹੀ ਕਰ ਸਕਦੀ ਹੈ। ਤੇ ਮੈਂ ਤਾਂ ਹਜੇ ਇਹ ਤਾਂ ਸਮਝ ਲਓ ਇੱਕ ਟ੍ਰੇਲਰ ਹੀ ਦਿੱਤਾ ਤੁਹਾਨੂੰ। ਰਾਜੇ ਵੜਿੰਗ ਨੂੰ ਪੁੱਠਾ ਬੋਲਣ ਦੀ ਇਹਨੂੰ ਆਦਤ ਬਹੁਤ ਹੈ। ਯਾਰ ਮੈਂ ਜੇ ਰਾਜੇ ਵੜਿੰਗ ਦੀਆਂ ਗੱਲਾਂ ਕਰਨ ਲੱਗ ਗਿਆ, ਹਜੇ ਤਾਂ ਮੈਂ ਬੋਲਿਆ ਕੁਛ ਨਹੀਂ, ਮੈਂ ਜੇ ਇਹਦੀਆਂ ਅੰਦਰਲੀਆਂ ਗੱਲਾਂ ਤੁਹਾਨੂੰ ਦੱਸਣ ਲੱਗ ਗਿਆ ਨਾ, ਮੂੰਹ ਲੁਕਾਉਣ ਨੂੰ ਥਾਂ ਨਹੀਂ ਇਹਨੂੰ ਲੱਭਣੀ। ਰਾਜੇ ਵੜਿੰਗ ਦੇ ਜੇ ਮੈਂ ਪੋਲ ਖੋਲਣ ਲੱਗ ਗਿਆ, ਇਹਨੂੰ ਜਿਹੜਾ ਵੀ ਇੱਥੇ ਕੋਈ ਇੱਥੇ ਸੁਣ ਰਿਹਾ ਵੜਿੰਗ ਨੂੰ ਜਾਣਦਾ, ਜਾ ਕੇ ਦੱਸ ਦੇ। ਮੇਰਾ ਜੇ ਇੱਥੇ ਮੂੰਹ ਖੁੱਲ ਗਿਆ ਨਾ, ਇਹ ਤਾਂ ਮੈਂ ਹਜੇ ਕੁਝ ਜ਼ਿਆਦਾ ਨਹੀਂ ਬੋਲਿਆ, ਮੂੰਹ ਢੱਕਣ ਨੂੰ ਥਾਂ ਨਹੀਂ ਇਹਨੂੰ ਲੱਭਣੀ। ਹਿਸਾਬ ਨਾਲ ਰਵੇ, ਸਾਡੇ ਬੰਦਿਆਂ ਨੂੰ ਨਾ ਧਮਕਾਵੇ। ਤੁਸੀਂ ਆਪਦੀ ਇਲੈਕਸ਼ਨ ਲੜੋ, ਅਸੀਂ ਆਪਦੀ ਇਲੈਕਸ਼ਨ ਲੜਨੀ ਹੈ। ਅਸੀਂ ਇਲੈਕਸ਼ਨ ਲੜਨੀ ਹੈ ਗਰੀਬਾਂ ਦੇ ਮੁੱਦਿਆਂ ਤੇ। ਸੋ ਜੀ 13 ਤਰੀਕ ਨੂੰ ਤਕੜੇ ਹੋ ਕੇ, ਬੇਫਿਕਰ ਹੋ ਕੇ ਫੁੱਲ ਦੇ ਨਿਸ਼ਾਨ ਤੇ ਵੋਟ ਪਾ ਕੇ ਮਨਪ੍ਰੀਤ ਬਾਦਲ ਜੀ, ਮੋਦੀ ਜੀ ਤੇ ਬੀਜੇਪੀ ਨੂੰ ਆਪਾਂ ਇੱਥੋਂ ਜੇਤੂ ਕਰਾਉਣਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।